ਤਰਨਤਾਰਨ ਦੇ ਪਿੰਡ ਪੰਡੋਰੀ ਗੋਲਾ ਦੇ ਨਿਵਾਸੀ ਇੱਕ ਨੌਜਵਾਨ ਦਾ ਗੋਲੀ ਮਾਰ ਕੇ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਅ, ਇਹ ਵਾਰਦਾਤ ਉਸ ਵੇਲੇ ਅ, ਨੂੰ ਅ, ਇਸ ਵਾਰਦਾਤ ਨੂੰ ਉਸ ਵੇਲੇ ਅੰਜਾਮ ਦਿੱਤਾ ਗਿਆ ਜਦੋਂ ਬਹਿਰੀਨ ਤੋਂ ਬੀਤੇ ਦੋ ਮਹੀਨੇ ਪਹਿਲਾਂ ਇੱਥੇ ਆਪਣੇ ਘਰ ਪੁੱਜਾ ਨੌਜਵਾਨ, ਜਿਸ ਦਾ ਨਾਮ ਸਤਨਾਮ ਸਿੰਘ ਪੁੱਤਰ ਬਲਜਿੰਦਰ ਸਿੰਘ ਦੱਸਿਆ ਜਾ ਰਿਹਾ ਔਰ ਇਸ ਦੀ ਉਮਰ ਕਰੀਬ ਬਾਈ ਸਾਲ ਹੈ ਔਰ ਜੋ ਚਾਰ ਮਹੀਨਿਆਂ ਲਈ ਆਪਣੇ ਪਰਿਵਾਰ ਕੋਲ ਆਇਆ ਸੀ ਔਰ ਕੱਲ ਇਸ ਦੇ ਪਿੰਡ ਦੇ ਹੀ ਨਿਵਾਸੀ ਇੱਕ ਵਿਅਕਤੀ ਵੱਲੋਂ ਇਸ ਨੂੰ ਬਾਬਾ ਬੁੱਢਾ ਸਾਹਿਬ ਵਿਖੇ ਮੱਥਾ ਟੇਕਣ ਲਈ ਨਾਲ ਲਿਜਾਇਆ ਗਿਆ, ਜਿਸ ਤੋਂ ਬਾਅਦ ਉਹਨਾਂ ਨੂੰ ਰਸਤੇ ਵਿੱਚ ਅ, ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। ਸਤਨਾਮ ਸਿੰਘ ਦਾ ਕਤਲ ਕਰਨ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਸੂਚਨਾ ਦਿੱਤੀ ਗਈ ਕਿ ਉਸ ਨੂੰ ਕਿਸੇ ਹੋਰ ਵਿਅਕਤੀ ਵੱਲੋਂ ਗੋਲੀ ਮਾਰ ਦਿੱਤੀ ਗਈ ਹੈ। ਫਿਲਹਾਲ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਅਗਲੇਰੀ ਜਾਂਚ ਕਰਦੇ ਹੋਏ ਅ, ਅ, ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਦੀ ਵੀ ਅ, ਪਤਾ ਲੱਗਾ ਹੈ, ਪਰੰਤੂ ਪੁਲਿਸ ਇਸ ਮਾਮਲੇ ਵਿੱਚ ਸਾਰੀ ਜਾਣਕਾਰੀ ਅ, ਦੇਣ ਤੋਂ ਇਨਕਾਰ ਕਰ ਰਹੀ ਹੈ। ਔਰ ਇਸ ਦੌਰਾਨ ਪੁਲਿਸ ਵੱਲੋਂ ਅਗਲੇਰੀ ਜਾਂਚ ਸ਼ੁਰੂ ਕਰਦੇ ਹੋਏ ਮ੍ਰਿਤਕ ਦਾ ਪੋਸਟਮਾਰਟਮ ਕਰਵਾਉਣਾ ਸ਼ੁਰੂ ਕਰ ਦਿੱਤਾ ਗਿਆ ਔਰ ਥਾਣਾ ਝਬਾਲ ਦੀ ਪੁਲਿਸ ਵੱਲੋਂ ਇਸ ਸੰਬੰਧੀ ਕਾਰਵਾਈ ਕੀਤੀ ਜਾ ਰਹੀ ਹੈ ਔਰ ਹੱਤਿਆ ਦੇ ਪਿੱਛੇ ਕੀ ਕਾਰਨ ਸਨ, ਇਸ ਦਾ ਪੁਲਿਸ ਵੱਲੋਂ ਅ, ਜਾਂਚ ਤੋਂ ਬਾਅਦ ਹੀ ਦੱਸਿਆ ਜਾਵੇਗਾ। ਰਮਨ ਚਾਵਲਾ, Jagbani ਟੀਵੀ, ਤਰਨਤਾਰਨ।
ਕੀ ਗੱਲਬਾਤ ਹੋਈ ਆ?
ਗੱਲਬਾਤ ਇਹ ਹੋਈ ਆ ਕਿ ਜਦੋਂ ਸਾਨੂੰ ਘਰ ਦਸ ਵਜੇ ਰਾਤ ਦੇ ਫੋਨ ਗਿਆ ਕਿ ਸਤਨਾਮ ਸਿੰਘ ਨਾਂ ਦਾ ਜਿਹੜਾ ਲੜਕਾ ਵਾ, ਸਤਨਾਮ ਸਿੰਘ ਪੁੱਤਰ ਬਲਜਿੰਦਰ ਸਿੰਘ, ਪਿੰਡ ਗੋਲਾ ਪੰਡੋਰੀ, ਤੇ ਸਾਨੂੰ ਜਦੋਂ ਫੋਨ ਗਿਆ ਵਾ ਸਤਨਾਮ ਸਿੰਘ ਦੇ ਮਾਮੇ ਦਾ ਤੇ ਫੁੱਫੜ ਦਾ ਫੋਨ ਗਿਆ ਵਾ ਕਿ ਇਸ ਤਰ੍ਹਾਂ ਸਤਨਾਮ ਸਿੰਘ ਦੇ ਗੋਲੀ ਲੱਗ ਗਈ ਆ ਤੇ ਤੁਸੀਂ ਇੱਥੇ ਪਹੁੰਚੋ।
ਹਾਂ।
ਤੇ ਜਦੋਂ ਅਸੀਂ ਪਹੁੰਚੇ ਆ, ਮੌਕੇ ਤੇ ਪਹੁੰਚੇ ਆ, ਤੇ ਸਾਡੇ ਆਉਂਦਿਆਂ ਨੂੰ ਇਹ ਹਸਪਤਾਲ ਬਾਬਿਆਂ ਦੇ ਲੈ ਕੇ ਆਏ ਸੀ ਜਿਨ੍ਹਾਂ ਗੋਲੀ ਮਾਰੀ ਆ। ਚਾਰ ਵਜੇ ਦਾ ਟਾਈਮ ਸੀ ਕੱਲ, ਜਦੋਂ ਘਰੋਂ ਸਤਨਾਮ ਸਿੰਘ ਨੂੰ ਆਵਾਜ਼ ਮਾਰ ਕੇ ਖੜੀ ਆ ਤੇ ਆਵਾਜ਼ ਮਾਰ ਕੇ ਲੈ ਗਏ ਆ ਕਿ ਬਾਬੇ ਬੁੱਢੇ ਆਪਾਂ ਮੱਥਾ ਟੇਕਣ ਜਾਣਾ, ਤੇ ਅਨਮੋਲ ਨਾਂ ਦਾ ਲੜਕਾ ਜਿਹਨੇ ਆਵਾਜ਼ ਮਾਰੀ ਆ ਤੇ ਉਹਦੀ ਮਾਸੀ ਦਾ ਲੜਕਾ ਅਗਲੇ ਬੰਨੇ ਕੋਟ ਦਾ ਨਾਲ ਮਿਲਿਆ ਜਿਹੜਾ, ਤੇ ਜਾ ਕੇ ਤੇ ਇਹਨਾਂ ਨੇ ਬਾਬੇ ਬੁੱਢੇ ਵਾਲੇ ਰੋਡ ਤੇ ਖੜ ਕੇ ਤੇ ਉੱਥੇ ਜਾ ਕੇ ਤੇ ਗੋਲੀ ਮਾਰ ਕੇ ਤੇ ਸੱਜੇ ਬੰਮੇ ਦੇ ਥੱਲੇ ਗੋਲੀ ਵੱਜੀ ਮੁੰਡੇ ਦੇ, ਤੇ ਉੱਥੋਂ ਮੁੜ ਕੇ ਸਹਿਕਦੇ ਨੂੰ ਹਸਪਤਾਲ ਦੇ ਬਹਾਨੇ ਲਿਆਏ ਆ। ਤੇ ਜਦੋਂ ਇਹ ਮੋਟਰਸਾਈਕਲ ਤੋਂ ਡਿੱਗਾ, ਉਸ ਟਾਈਮ ਇਹਨਾਂ ਨੇ ਪਿੰਡ ਫੋਨ ਕੀਤਾ ਫਿਰ ਦੂਸਰੇ ਹੋਰ ਕਿਸੇ ਪਿੰਡ ਵਾਲੇ ਨੂੰ ਵੀ ਗੱਡੀ ਲੈ ਕੇ ਆ, ਇੱਦਾਂ ਕਰਕੇ ਸਤਨਾਮ ਸਿੰਘ ਦੇ ਗੋਲੀ ਵੱਜ ਗਈ ਆ, ਬਾਹਰੋਂ ਬੰਦਿਆਂ ਕਿਸੇ ਨੇ ਮਾਰਤੀ ਆ, ਬਹਾਨਾ ਬਣਾਇਆ। ਬਾਬਿਆਂ ਵਾਲੇ ਹਸਪਤਾਲ ਜਾ ਕੇ ਸੁੱਟਿਆ ਤੇ ਜਦੋਂ ਇਹ ਦਾਖਲ ਨਹੀਂ ਕੀਤਾ ਤੇ ਉੱਥੋਂ ਮੁੜ ਕੇ ਉਹਨਾਂ ਨੇ ਹਸਪਤਾਲ ਵਾਲਿਆਂ ਨੇ ਪੁਲਿਸ ਨੂੰ ਰਿਪੋਰਟ ਦਿੱਤੀ ਆ, ਤਰਨਤਾਰਨ ਸਿਟੀ ਥਾਣੇ ਵਾਲਿਆਂ ਨੂੰ। ਇਹਨਾਂ ਨੇ ਮੁੜ ਕੇ ਫਿਰ ਕਾਰਵਾਈ ਕਰਦਿਆਂ ਹੋਇਆਂ, ਜਦੋਂ ਕਾਰਵਾਈ ਕਰਦਿਆਂ ਹੋਇਆਂ ਪਤਾ ਲੱਗਾ ਤੇ ਇਹਨਾਂ ਨੇ ਮੁੜ ਕੇ ਫਿਰ ਝਬਾਲ ਏਰੀਏ ਦੇ ਵਿੱਚ ਪੈਂਦਾ ਕਾਰਨ ਤੇ ਝਬਾਲ ਵਾਲੀ ਪੁਲਿਸ ਨੂੰ ਸੂਚਨਾ ਦਿੱਤੀ ਆ। ਝਬਾਲ ਪੁਲਿਸ ਨੇ ਮੁੜ ਕੇ ਇਹਨਾਂ ਨੂੰ ਅਰੈਸਟ ਕਰਕੇ ਤੇ ਉੱਥੇ ਤਫਤੀਸ਼ ਕੀਤੀ ਆ ਤੇ ਤਫਤੀਸ਼ ਕਰਨ ਤੋਂ ਬਾਅਦ ਇਹ ਦੋਵੇਂ ਜਣੇ ਮੰਨ ਗਏ ਆ ਵੀ ਅਸੀਂ ਇਹਨੂੰ ਗੋਲੀ ਮਾਰੀ ਆ।
ਕਿੰਨੀ ਉਮਰ ਸਤਨਾਮ ਸਿੰਘ ਦੀ?
ਸਤਨਾਮ ਸਿੰਘ ਦੀ ਉਮਰ ਜੀ ਵੀਹ ਸਾਲ ਆ।
ਤੇ ਕਿੱਥੋਂ ਆਇਆ, ਕਿੱਥੋਂ ਸੀ?
ਇਹ ਬਹਿਰੀਨ ਤੋਂ ਦੋ ਮਹੀਨੇ ਹੋ ਗਏ ਬਹਿਰੀਨ ਤੋਂ ਆਏ ਨੂੰ, ਦੋ ਮਹੀਨਿਆਂ ਬਾਅਦ ਇਹ ਕੇਸ ਹੋ ਜਾਂਦਾ।
ਕਿੰਨੇ ਭੈਣ ਭਰਾ ਹੋਏ ਘਰ?
ਇਹ ਦੋਵੇਂ ਭਰਾ ਹੀ, ਇੱਕ ਜਰਮਨ ਗਿਆ ਵਾ ਵੱਡਾ ਤੇ ਇਹ ਬਹਿਰੀਨ ਤੋਂ ਵਾਪਸ ਆਇਆ ਸੀ, ਦੋ ਮਹੀਨੇ ਇਹਨੂੰ ਪਿੰਡ ਆਏ ਨੂੰ ਹੋਏ ਸੀ ਅਜੇ।
ਤੇ ਅਨਮੋਲ ਕੀ ਲੱਗਦਾ ਇਹਦਾ?
ਅਨਮੋਲ ਨਾਈਆਂ ਦਾ ਮੁੰਡਾ ਵਾ, ਪਿੰਡ ਚੋਂ ਜਾਂ ਯਾਰ ਦੋਸਤ ਹੀ।
ਅੱਛਾ।
ਹਾਂਜੀ।
ਜਿਹਨਾਂ ਗੋਲੀ ਮਾਰੀ ਉਹਨਾਂ ਦੇ ਕੀ ਕੀ ਨਾਮ ਆ?
ਉਹਨਾਂ ਦਾ ਨਾਂ, ਦੂਜੇ ਦਾ ਨਾਂ ਦਾ ਤੇ ਨਹੀਂਗਾ ਪਤਾ ਜਿਹੜਾ ਕੋਟ ਦਾ, ਤੇ ਇਹਦਾ ਨਾਂ ਅਨਮੋਲ ਸਿੰਘ ਆ। ਜਿਹੜਾ ਪਿੰਡ ਵਾਲਾ ਮੁੰਡਾ ਜਿਹਨੇ ਆਵਾਜ਼ ਮਾਰ ਕੇ ਖੜਿਆ, ਉਹ ਅਨਮੋਲ ਸਿੰਘ ਨਾਂ ਦਾ ਮੁੰਡਾ।
ਕੀ ਹੋਣਾ ਚਾਹੀਦਾ ਤੁਹਾਡੇ ਹਿਸਾਬ ਨਾਲ?
ਵਜ੍ਹਾ ਰੰਜਿਸ਼ ਕੀ ਕੀ ਸੀ?
ਰੰਜਿਸ਼ ਦਾ ਨਹੀਂਗਾ ਪਤਾ ਲੱਗਾ ਜੀ, ਯਾਰ ਦੋਸਤ ਹੀ ਬਾਹਰ ਕਿਹੜੀ ਰੰਜਿਸ਼ ਆ, ਕਿਹੜੇ ਹਿਸਾਬ ਨਾਲ ਕੀ ਹੋਇਆ ਕੀ ਨਹੀਂ ਹੋਇਆ, ਇਹ ਦੋਨੋਂ ਮੌਕਾ ਦੱਸੂਗਾ।
ਮੈਂ ਜੀ ਐਸਆਈ ਪਰਮਿੰਦਰ ਸਿੰਘ, ਥਾਣਾ ਝਬਾਲ ਤੋਂ। ਇੱਕ ਪੋਸਟਮਾਰਟਮ ਕਰਾਉਣ ਵਾਸਤੇ ਮੈਨੂੰ ਕ- ਕਾਗਜ਼ ਫਾਈਲ ਮਿਲੀ ਆ। ਪੋਸਟਮਾਰਟਮ ਜਿੰਦਾ ਹੋਣਾ ਹੈ, ਮ੍ਰਿਤਕ ਦਾ ਨਾਂ ਸਤਨਾਮ ਸਿੰਘ ਸਨ of Baljinder Singh, ਵਾਸੀ ਪੰਡੋਰੀ ਗੋਲਾ, ਥਾਣਾ ਸਦਰ ਤਰਨਤਾਰਨ।
ਕੀ ਮਾਮਲਾ ਆਇਆ ਜੀ, ਕੀ ਹੈ?
ਇਹ ਮਾਮਲੇ ਬਾਰੇ ਤਾਂ ਆਈਓ ਸਾਹਿਬ ਦੱਸ ਸਕਦੇ ਆ। ਬਾਕੀ ਇਹਦਾ ਮਰਡਰ ਹੋਇਆ ਰਾਤੀ, ਉਹਦੇ ਸੰਬੰਧ ਜੋ ਰਾਤੀ ਡੈੱਡ ਬੋਡੀ ਇੱਥੇ ਜਮ੍ਹਾਂ ਸੀ, ਉਹਦਾ ਪੋਸਟਮਾਰਟਮ ਕਰਾਉਣ ਆਇਆ ਹੈ।
ਕੀ ਗੋਲੀ ਲੱਗੀ ਜਾਂ ਕਿਸ ਤਰ੍ਹਾਂ ਹੋਇਆ?
ਹਾਂ, ਗੋਲੀ ਲੱਗੀ ਦੱਸਣ ਦਾ ਜੀ ਬਿਆਨ ਹੋਇਆ ਜੀ। ਇਹਦੇ ਕ- ਕਰਦੇ ਨੇ ਬਿਆਨਾਂ ਤੇ ਪਰਚਾ ਦਰਜ ਹੋਇਆ ਜੀ।
ਤੇ ਕੀ ਗੱਲਬਾਤ ਹੋਈ ਆ?
ਤੇ ਮੈਨੂੰ ਰਾਤ ਦਸ ਵਜੇ ਟੈਲੀਫੋਨ ਗਿਆ ਇੱਥੋਂ, ਮੇਰੇ ਮੇਰੇ ਛੋਟੇ ਸਾਲੇ ਨੇ ਟੈਲੀਫੋਨ ਕੀਤਾ ਮੈਨੂੰ ਵੀ ਕਾਕੇ ਦੇ ਗੋਲੀ ਵੱਜ ਗਈ ਆ ਤੇ ਬਾਬੇ ਬੁੱਢੇ ਨੂੰ ਗਏ ਸੀ, ਅਨਮੋਲ ਨੇ ਉਹਨੂੰ ਨਾਲ ਖੜਿਆ ਆ ਤੇ ਗੋਲੀ ਮਾਰ ਕੇ ਤੇ ਉਹ ਲਈ ਆਉਂਦਾ ਜਾਂਦੇ ਤੇ ਮੁੜ ਗੱਡੀ ਜੇ ਨਾਲ ਉਹਨਾਂ ਕੋਲ ਥੱਲੇ ਡਿੱਗ ਪਿਆ ਮੋਟਰਸਾਈਕਲ ਤੋਂ, ਧੂਈ ਲਿਆਉਂਦੇ ਨਾਲ। ਮੁੜ ਗੱਡੀ ਪਿੰਡੋਂ ਗਈ ਆ, ਕੋਈ ਟੈ- ਟੈਂਟ ਦੇਖਣੀ ਕੋਈ ਲੜੀਆਂ ਵਾਲਾ ਮੁੰਡਾ ਕੋਈ, ਉਹਨੂੰ ਨਾਲ ਟੈਲੀਫੋਨ ਕੀਤਾ, ਉਹਨੇ ਗੱਡੀ ਆਪਦੀ ਖੜੀ ਤੇ ਉਹਨੂੰ ਲੱਦ ਕੇ ਬਾਬਿਆਂ ਦੇ ਹਸਪਤਾਲ ਲੈ ਤਾ। ਉੱਥੇ ਡਾਕਟਰਾਂ ਨੇ ਮ੍ਰਿਤਕ ਕਰਾਰ ਦੇ ਦਿੱਤਾ। ਅਸੀਂ ਬਾਬਿਆਂ ਦੇ ਹਸਪਤਾਲ ਆ ਗਏ ਆ। ਮੁੜ ਕੇ ਉਹਦੇ ਪੁਲਿਸ ਆਈ ਆ ਸਿਟੀ ਥਾਣੇ ਦੀ। ਪੁਲਿਸ ਆਣ ਕੇ ਉਹ ਮੁੜ ਕੇ ਉਹ ਮੁੰਡੇ ਨੂੰ ਫੜਿਆ ਸੀ ਜਿਹਨੇ ਜਿਹਨੇ ਨਾਲ ਲਿਆਂਦਾ ਸੀ ਮੋਟਰਸਾਈਕਲ ਤੇ। ਅਸੀਂ ਕਿਹਾ ਵੀ ਕਾਕਾ ਦੱਸ ਦੇ ਕੀ ਗੱਲ ਹੋਈ ਆ। ਆਂਦਾ ਦੋ ਜਣੇ ਆਏ ਉੱਥੇ ਤੇ ਇਹਨੂੰ ਗੋਲੀ ਮਾਰ ਗਿਆ ਤੇ ਮੈਂ ਹਵਾਈ ਫੈਲ ਗਿਆ, ਮੈਂ ਭੱਜ ਗਿਆ ਤੇ ਮੁੜ ਕੇ ਫਿਰ ਮੈਂ ਆਣ ਕੇ ਚੁੱਕਿਆ ਆ। ਅਸੀਂ ਕਿਹਾ ਨਹੀਂ ਕਾਕਾ, ਇਹ ਗੱਲ ਨਹੀਂ ਹੋ ਸਕਦੀ, ਜਦੋਂ ਗੋਲੀ ਵੱਜੀ ਤੂੰ ਭੱਜ ਗਿਆ, ਤੂੰ ਲਾਗੇ ਨਹੀਂ ਹੋਣਾ ਕਿ ਬੰਦਾ ਮਰ ਗਿਆ ਕੋਈ ਕਿਤਨਾ ਆ ਜੇ ਤੂੰ ਨਾ ਦਾ ਇਸ ਤਰ੍ਹਾਂ ਨਹੀਂ, ਤੂੰ ਸੱਚ ਦੱਸ। ਇਹ ਮੰਨਿਆ ਨਹੀਂ। ਮੁੜ ਕੇ ਪੁਲਿਸ ਲੈ ਗਈ, ਜਿੱਥੇ ਮੌਕੇ ਤੇ ਅਸੀਂ ਗਏ ਉੱਥੇ ਜਿੱਥੇ ਗੋਲੀ ਵੱਜੀ ਸੀ ਉੱਥੇ ਕੋਈ ਮਾਸਾ ਖੂਨ ਨਹੀਂ ਡੁੱਲਾ, ਕੋਈ ਗੱਲਬਾਤ ਨਹੀਂ। ਮੁੜ ਕੇ ਪੁਲਿਸ ਨੇ ਉੱਥੇ ਵੀ ਉਹਨੂੰ ਕੀਤਾ ਟਾਟਕ ਕੀਤਾ ਮਾੜਾ ਜਿਹਾ ਤੇ ਮੁੜ ਕੇ ਮੈਂ ਮੰਨ ਗਿਆ ਵੀ ਮੈਂ ਮੜੀਆਂ ਲਾਗੇ ਜਾ ਕੇ ਕੋਰਟ ਦੀਆਂ ਮੜੀਆਂ ਉੱਥੇ ਗੋਲੀ ਮਾਰ ਕੇ ਪਿਸਤੌਲ ਸੁੱਟਿਆ ਉੱਥੇ ਤੇ ਉੱਥੇ ਪਿਸਤੌਲ ਪਿਆ ਆ। ਮੁੜ ਕੇ ਸਾਨੂੰ ਪੁਲਿਸ ਨੇ ਘਲਾਤਾ ਇੱਧਰ ਹਸਪਤਾਲ ਇੱਥੇ ਵੀ ਜਮ੍ਹਾਂ ਕਰਾਉਣੀ ਰਾਤ ਤੇ ਅਸੀਂ ਆਉਂਦੇ ਤੇ ਮੁੜ ਅਸੀਂ ਘਰ ਚੱਲ ਗਏ ਜਮ੍ਹਾਂ ਕਰਾ ਕੇ। ਮੁੜ ਹੁਣ ਮੈਨੂੰ ਟੈਲੀਫੋਨ ਚੱਲ ਗਿਆ ਵੀ ਤੁਸੀਂ ਸਿੱਧੀ ਥਾਣੇ ਫੇਰ ਦੁਬਾਰਾ ਆਓ।
ਕੀ ਰੰਜਿਸ਼ ਕੀ ਹੈ ਤੁਹਾਨੂੰ?
ਰਸਨ ਇਹਨੂੰ ਖੜਿਆ ਮੁੰਡੇ ਨੂੰ ਇਹਨਾਂ, ਇਹ ਨਹੀਂ ਪਤਾ ਇਹਦੀ ਕੋਈ ਰੰਜਿਸ਼ ਹੈਗੀ ਆ ਜਾਂ ਕੋਈ ਪਿੰਡ ਵਾਲੇ ਨੇ ਲਾਗਤਬਾਜੀ ਨਾਲ ਦੋਸਤ ਦੇ ਕਰਕੇ ਮਰਵਾਤਾ। ਇਹ ਹੁਣ ਪਤਾ ਲੱਗੂ ਪੁਲਿਸ ਦੀ ਛਾਣਬਾਰੀ ਕਰਕੇ ਉਹਦੇ ਉਹਦਾ ਰਿਮਾਂਡ ਮਿਲਿਆ ਜਾਵੇ, ਉਹਨੂੰ ਸਖਤ ਤੋਂ ਸਖਤ ਕਾਰਵਾਈ ਹੋਵੇ ਤੇ ਫੇਰ ਪਤਾ ਲੱਗੂ ਵੀ ਕੀ ਰੰਜਿਸ਼ ਹੈ, ਕਿਹੜੀ ਗੱਲੋਂ ਮਾਰਿਆ, ਗਾਂਹ ਕਿਨਾ ਕੋਈ ਕ- ਕਾਰਾ ਕਰਨਗਾ।
ਅਨਮੋਲ ਕੀ ਲੱਗਦਾ ਇਹਦਾ?
ਇਹ ਮੋਗਲ ਇਹਦਾ ਨਾਈਆਂ ਦਾ ਮੁੰਡਾ, ਇਹ ਜੱਟਾਂ ਦਾ ਮੁੰਡਾ ਆ, ਇਹ ਦੋਸਤ ਹੀ ਆ ਕਿਤੇ, ਉਹਦਾ ਬਾਬੇ ਜਾਣਾ ਤੇ ਇਹਨੂੰ ਨਾਲ ਲੈ ਗਿਆ।